ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤੁਝ ਬਿਨ ਘਰੀ ਨਾ ਜੀਵਨਾ ਧ੍ਰਿਗ ਰਹਿਣਾ ਸੰਸਾਰ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਮੇਰੇ ਫੇਵਰੇਟ ਰਾਗੀ ਸਾਹਿਬਾਨ ਹਨ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੀ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ, ਗਾ ਕੋਮਲ, ਮਾ, ਪਾ, ਧਾ ਅਤੇ ਨੀ ਕੋਮਲ। ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਵਿਦ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤੁਝ ਬਿਨ ਘਰੀ ਨਾ ਜੀਵਨਾ, ਧ੍ਰਿਗ ਰਹਿਣਾ ਸੰਸਾਰ। ਤੁਝ ਬਿਨ ਘਰੀ ਨਾ ਜੀਵਨਾ, ਧ੍ਰਿਗ ਰਹਿਣਾ ਸੰਸਾਰ। ਜੀ ਪ੍ਰਾਨ ਸੁਖ ਦਾਤਿਆ, ਨਿਮਖ ਨਿਮਖ ਬਲਿਹਾਰ ਜੀ। ਜੀ ਪ੍ਰਾਨ ਸੁਖ ਦਾਤਿਆ, ਨਿਮਖ ਨਿਮਖ ਬਲਿਹਾਰ ਜੀ। ਤੁਝ ਬਿਨ ਘਰੀ ਨਾ ਜੀਵਨਾ, ਧ੍ਰਿਗ ਰਹਿਣਾ ਸੰਸਾਰ। ਦਏ ਗੁਸਾਈ ਸ਼ੀਤਲਾ, ਤੂੰ ਸੰਗ ਹਮਾਰੇ ਬਾਸ ਜੀਉ, ਤੂੰ ਸੰਗ ਹਮਾਰੇ ਬਾਸ ਜੀਉ, ਤੂੰ ਸੰਗ ਹਮਾਰੇ ਬਾਸ ਜੀਉ। ਤੁਝ ਬਿਨ ਕਰੀ ਨਾ ਜੀਵਨਾ, ਧ੍ਰਿਗ ਰਹਿਣਾ ਸੰਸਾਰ। ਹਸਤ ਅਲੰਬਨ ਦੇਹੁ ਪ੍ਰਭ, ਗਰਤ ਹੋਦਰ ਗੋਪਾਲ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਇਆਲ, ਤੂੰ ਸਦ ਹੀ ਦੀਨ ਦਇਆਲ, ਤੂੰ ਸਦ ਹੀ ਦੀਨ ਦਇਆਲ। ਤੁਝ ਬਿਨ ਕਰੀ ਨਾ ਜੀਵਨਾ। ਕਿਆ ਸੁਖ ਤੇਰੇ ਸੰਮਲਾ, ਕਵਨ ਬਿਧੀ ਵਿਚਾਰ। ਸਰਨ ਸਮਾਈ ਦਾਸ ਹਿਤ, ਊਚੇ ਅਗਮ ਅਪਾਰ। ਸਰਨ ਸਮਾਈ ਦਾਸ ਹਿਤ, ਊਚੇ ਅਗਮ ਅਪਾਰ, ਊਚੇ ਅਗਮ ਅਪਾਰ। ਤੁਝ ਬਿਨ ਕਰੀ ਨਾ ਜੀਵਨਾ। ਸਗਲ ਪਦਾਰਥ ਅਸਟ ਸਿੱਧ, ਨਾਮ ਮਹਾਰਸ ਮਾਹੇ। ਸੋ ਪਰਸਨ ਭਏ ਕੇਸਵਾ, ਸੇ ਜਨ ਹਰ ਗੁਣ ਗਾਹੇ, ਸੇ ਜਨ ਹਰ ਗੁਣ ਗਾਹੇ। ਤੁਝ ਬਿਨ ਕਰੀ ਨਾ ਜੀਵਨਾ। ਮਾਤ ਪਿਤਾ ਸੁਤ ਬੰਦ ਪੋ, ਤੂੰ ਮੇਰੇ ਪ੍ਰਾਨ ਆਧਾਰ। ਸਾਧ ਸੰਗ ਨਾਨਕ ਭਜੈ, ਬਿਖ ਤਰਿਆ ਸੰਸਾਰ, ਬਿਖ ਤਰਿਆ ਸੰਸਾਰ। ਤੁਝ ਬਿਨ ਕਰੀ ਨਾ ਜੀਵਨਾ, ਤ੍ਰਿਗ ਰਹਿਣਾ ਸੰਸਾਰ। ਤੁਝ ਬਿਨ ਕਰੀ ਨਾ ਜੀਵਨਾ, ਤ੍ਰਿਗ ਰਹਿਣਾ ਸੰਸਾਰ, ਤ੍ਰਿਗ ਰਹਿਣਾ ਸੰਸਾਰ, ਤ੍ਰਿਗ ਰਹਿਣਾ ਸੰਸਾਰ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ 'ਤੇ ਸ਼ਬਦ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਤੁਝ ਬਿਨ ਕਰੀ ਨਾ, ਸਾ ਪਾ ਪਾ ਮ ਗਾ ਰੇ ਸਾ ਰੇ, ਤੁਝ ਬਿਨ ਕਰੀ ਨਾ ਜੀਵਨਾ, ਨੀ ਸਾ ਨੀ ਗਾ ਰੇ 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 ਜੀਵਨਾ, ਨੀ ਸਾ ਨੀ ਗਾ ਰੇ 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 ਰੇ, ਤ੍ਰਿਗ ਰਹਿਣਾ ਸੰਸਾਰ। ਰੇ ਮਾ ਪਾ ਮਾ ਰੇ ਸਾ ਨੀ ਸਾ ਰੇ ਗਾ ਰੇ ਸਾ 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 ਸਾ, ਤ੍ਰਿਗ ਰਹਿਣਾ, ਰੇ ਮਾ ਪਾ ਮਾ ਰੇ ਸਾ ਨੀ ਸਾ ਰੇ ਗਾ ਰੇ ਸਾ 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 ਸਾ, ਤ੍ਰਿਗ ਰਹਿਣਾ ਸੰਸਾਰ। ਜੀ ਪ੍ਰਾਨ ਫਿਰ ਤੋਂ ਜੀ ਪ੍ਰਾਨ ਗਾ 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 ਰੇ ਗਾ ਮਾ ਗਾ ਰੇ ਸਾ ਨੀ ਦਾ ਦਾ। ਫਿਰ ਤੋਂ ਗਾ ਗਾ ਰੇ ਗਾ ਮਾ ਗਾ ਰੇ ਸਾ ਨੀ ਦਾ ਦਾ, ਗਾ ਗਾ ਰੇ ਗਾ ਮਾ ਗਾ ਰੇ ਸਾ ਨੀ ਦਾ ਦਾ। ਜੀ ਪ੍ਰਾਨ ਸੁਖ ਦਾਤਿਆ, ਸੁਖ ਦਾਤਿਆ। ਦਾਸਾ ਰੇ ਮਾ ਗਾ ਮਾ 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 ਸੁਖ ਦਾਤਿਆ। ਨਿਮਖ ਨਿਮਖ ਬਲਿਹਾਰ ਜੀ, ਨਿਮਖ ਨਿਮਖ ਰੇ ਮਾਮਾ ਰੇ ਮਾਮਾ ਨਿਮਖ ਨੀ ਨਿਮਖ ਨਿਮਖ ਰੇ ਮਾ ਮਾ ਰੇ ਮਾ ਮਾ ਪਾ ਮਾ ਪਾ ਨੀ ਪਾ ਗਾ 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 ਮਾ ਰੇ ਰੇ ਸਾ ਸਾ। ਨਿਮਖ ਨਿਮਖ ਬਲਿਹਾਰ ਜੀ, ਰੇ ਮਾ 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 ਪਾ ਮਾ ਪਾ ਨੀ ਪਾ ਗਾ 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 ਮਾ ਰੇ ਸਾ ਸਾ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ। ਦਏ ਗੁਸਾਈ ਮੀਤ ਲਾ, ਸਾ ਪਾ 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 ਧਾ ਪਾ ਧਾ ਦਾ ਪਾ ਮਾ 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 ਮਾ। ਦਏ ਗੁਸਾਈ ਮੀਤ ਲਾ, ਤੂੰ ਸੰਗ ਹਮਾਰੇ। ਮਾ ਧਾ ਦਾ ਦਾ ਨੀ ਦਾ ਮਾ ਧਾ ਦਾ ਧਾ ਦਾ ਨੀ ਦਾ ਨੀ ਸਾ ਸਾ ਨੀ ਪਾ ਮਾ ਗਾ ਮਾ ਪਾ ਪਾ ਪਾ।
ਤੂੰ ਸੰਗ ਹਮਾਰੈ, ਤੂੰ ਸੰਗ ਹਮਾਰੈ, ਪ ਮਾ ਮਾ ਮ ਧਾ ਧ ਮ ਧਾ ਧ ਨੀ ਧਾ ਨੀ ਸਾ ਸਾ ਨੀ ਪ ਨੀ ਪ ਮ ਗ ਮ ਪ ਪ ਪ। ਤੂੰ ਸੰਗ ਹਮਾਰੈ ਬਾਸ ਜੀਉ, ਤੂੰ ਸੰਗ ਹਮਾਰੈ। ਪ ਪ ਪ ਮ ਗਾ ਰੇ ਨੀ ਸਾ ਰੇ ਗਾ ਰੇ ਸਾ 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 ਸਾ। ਤੂੰ ਸੰਗ ਹਮਾਰੈ ਬਾਸ ਜੀਉ, ਤੁਝ ਬਿਨ ਘਰੀ ਨ ਜੀਵਨਾ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ। ਹੁਣ ਆਪਾਂ ਬਾਕੀ ਅੰਤਰੇ ਗਾਇਨ ਕਰਾਂਗੇ। ਦੂਸਰਾ ਅੰਤਰਾ, ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਇਆਲ। ਪਹਿਲਾ ਦੂਸਰਾ ਅੰਤਰਾ, ਹਸਤ ਅਲੰਬਨ ਦੇਹੁ ਪ੍ਰਭ, ਗਰ ਤਉ ਉਦਰ ਗੋਪਾਲ। ਮੋਹਿ ਨਿਰਗੁਣ ਮਤ ਥੋਰੀਆ, ਤੂੰ ਸਦ ਹੀ ਦੀਨ ਦਇਆਲ। ਨੈਕਸਟ ਅੰਤਰਾ, ਕਿਆ ਸੁਖ ਤੇਰੇ ਸੰਮਲਾ, ਕਵਨ ਬਿਧੀ ਵਿਚਾਰ। ਸਰਨ ਸਮਾਈ ਦਾਸ ਹਿਤ, ਊਚੇ ਅਗਮ ਅਪਾਰ। ਨੈਕਸਟ ਅੰਤਰਾ, ਸਗਲ ਪਦਾਰਥ ਅਸ਼ਟ ਸਿੱਧ, ਨਾਮ ਮਹਾਰਸ ਮਾਹੇ। ਸੋ ਪ੍ਰਸੰਨ ਭਏ ਕੇਸਵਾ, ਸੇ ਜਨ ਹਰ ਗੁਣ ਗਾਹੇ। ਲਾਸਟ ਅੰਤਰਾ, ਨੈਕਸਟ ਅੰਤਰਾ। ਮਾਤ ਪਿਤਾ ਸੁਤ ਬੰਧਪੋ, ਤੂੰ ਮੇਰੇ ਪ੍ਰਾਨ ਆਧਾਰ। ਸਾਧ ਸੰਗ ਨਾਨਕ ਭਜੈ, ਬਿਖ ਤਰਿਆ ਸੰਸਾਰ। ਬਿਖ ਤਰਿਆ ਸੰਸਾਰ। ਤੁਝ ਬਿਨ ਘਰੀ ਨ ਜੀਵਨਾ, ਤ੍ਰਿਗ ਰਹਿਣਾ ਸੰਸਾਰ। ਤ੍ਰਿਗ ਰਹਿਣਾ ਸੰਸਾਰ। ਤ੍ਰਿਗ ਰਹਿਣਾ ਸੰਸਾਰ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਨੋਟੇਸ਼ਨ ਦੇ ਨਾਲ ਸਲੋ ਸਲੋ ਸੁਰਾਂ 'ਤੇ ਸਮਝਾਇਆ ਹੈ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।